ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜ਼ੀ ਸੂਈ ਆ ਤੇ ਚਾਰ ਗੱਬਣਾਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਆ ਬਈ?
ਵਧੀਆ ਵਧੀਆ, ਹੋਰ ਠੀਕ ਹੋ? ਵਧੀਆ।
ਹਾਂ, ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ ਵਾ, ਵਹਿੜਾਂ ਆਉਂਦੀਆਂ ਵਿਕ ਬੁਕ ਜਾਂਦੀਆਂ ਉਹਦੀ।
ਠੀਕ ਆ।
ਜਦੋਂ ਵੀਡੀਓ ਨੂੰ ਤਿਆਰੀ ਕਰਦੇ ਉਦੋਂ ਵਿਕ ਜਾਂਦੀਆਂ ਵਿੱਚੋਂ ਕੋਈ ਨਾ ਕੋਈ ਪਸ਼ੂ।
ਉਦੋਂ ਨੂੰ ਵਿਕ ਜਾਂਦੀਆਂ ਨੇ।
ਹਾਂ।
ਤੇ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਸ ਡਾਕਟਰ ਜੀ, ਵੀਡੀਓ ਪਾਉਣ ਸਾਰ ਮੈਨੂੰ ਸਕਾ ਮਿੰਟ 15 ਵੀ ਨਹੀਂ ਲੱਗਦੇ, ਪਹਿਲੇ ਦੂਜੇ ਫੋਨ ਤੇ ਆਪਣਾ ਵਹਿੜਾਂ ਵਿਕ ਜਾਂਦੀਆਂ।
ਹੂੰ। ਮਾਲ ਚੰਗਾ ਹੁੰਦਾ।
ਬਾਕੀ ਆ ਡਾਕਟਰ ਵਹਿੜਾਂ ਸਾਰੀਆਂ ਸਾਫ਼ ਹੁੰਦੀਆਂ, ਆਪਾਂ ਨਰਮ ਵਹਿੜ ਦਾ ਆਪ ਹੀ ਨਹੀਂ ਲੈ ਕੇ ਰਾਜੀ, ਆਪਾਂ ਵੇਚਣੀਆਂ ਹੁੰਦੀਆਂ।
ਹੂੰ। ਮੁੱਲ ਜਾਇਜ਼ ਹੁੰਦਾ ਨਾ।
ਮੁੱਲ ਬਾਕੀ ਡਾਕਟਰ ਜਾਇਜ਼ ਹੁੰਦੀਆਂ, ਵਹਿੜਾਂ ਦੇ ਹਿਸਾਬ ਨਾਲ ਮੁੱਲ ਆਪਣੇ ਬਹੁਤ ਜਾਇਜ਼ ਹੁੰਦੇ ਆ। ਨਹੀਂ ਆਮ ਲੋਕ ਬਹੁਤ ਵੱਡੇ ਵੱਡੇ ਮੁੱਲ ਕਰਦੇ, ਆਪਣੇ ਮੁੱਲ ਨਹੀਂ ਬਾਹਲੇ ਹੁੰਦੇ।
ਹੂੰ। ਸਹੀ ਗੱਲ ਆ ਬਾਈ।
ਹਾਂ, ਛੰਨਾ ਗੁਲਾਬ ਸਿੰਘ ਪਿੰਡ ਆ ਜੀ, ਸਿੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ।
ਨਾਮ ਤੇ ਐਡਰੈਸ ਬੋਲ ਦਿਓ। ਹੂੰ ਹੂੰ। ਨੇੜੇ ਪਿੰਡ ਬਾਈ।
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
95014 33579।
ਹੂੰ। ਠੀਕ ਹੈ ਜੀ।
ਬਾਕੀ ਇੱਕ ਡਾਕਟਰ ਗੱਲ ਕੀ, ਜਦੋਂ ਵੀ ਆਪਾਂ ਵਹਿੜਾਂ ਲੈ ਕੇ ਆਉਂਦੇ ਆ, ਘਰ ਦੀ ਆਪਣੀ ਕੋਈ ਨਹੀਂ, ਜਿਵੇਂ ਮਾਲਕਾਂ ਨੇ ਕਹਿਤਾ ਹੁੰਦਾ ਆਪਾਂ ਉਵੇਂ ਕਹਿ ਕੇ ਦੇਣੀ ਹੈ।
ਠੀਕ ਹੈ।
ਜਦੋਂ ਵੀ ਲੈਣੀ ਆ ਆਪਦੀ ਪਹਿਲਾਂ ਵੱਡੀ ਛੋਟੀ ਸਾਰੀ ਅਗਲਾ ਜੱਜਮੈਂਟ ਕਰ ਲੇ, ਬਾਅਦ ਚ ਇੱਕ ਆਪਾਂ ਨੂੰ ਤਸੱਲੀ ਆਪਣੇ ਘਰੇ ਕਰ ਲੇ, ਬਾਅਦ ਚ ਆਪਾਂ ਨੂੰ ਉਲਾਂਭਾ ਨਾ ਦੇਵੇ।
ਹੂੰ। ਠੀਕ ਹੈ ਬਾਈ।
ਹਾਂ, ਹੁਣ ਐਂ ਲਿਆਂਦੀਆਂ ਹੁੰਦੀਆਂ, ਆਪਣੀ ਘਰ ਦੀ ਕੋਈ ਨਹੀਂ, ਪਰ ਲੈਂਦੇ ਆਪਾਂ ਬਹੁਤ ਸੋਚ ਸਮਝ ਕੇ ਆ, ਪਸ਼ੂ ਸਾਫ ਸੁਥਰਾ ਲੈਂਦੇ ਆ ਵੀ ਗਾਂਹ ਨੂੰ ਵੀ ਗਾਹਕ ਆਵੇ ਆਪਣੇ ਕੋਈ ਚੰਗਾ ਡੰਗਰ ਦਿੰਦੇ ਆ।
ਹੂੰ। ਸਹੀ ਗੱਲ। ਹੂੰ।
ਹੁਣ ਵਿੱਚ ਬਹਿਣਾ ਤਾਂ ਆਪਾਂ ਨੂੰ 7 7 8 ਇੱਕ ਘਰੀ ਵਗ ਗਈਆਂ।
ਸਹੀ ਗੱਲ ਆ ਬਾਈ। ਹੂੰ।
ਹਾਂ,
ਸਹੀ ਗੱਲ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈ, ਮਾਲਕਾਂ ਨੇ 25 26 ਕਿਲੋ ਮਾਲਕਾਂ ਨੇ ਦੁੱਧ ਪਹਿਲੇ ਸੂਏ ਚੋਇਆ ਦੱਸਿਆ ਇਹਦਾ।
ਹੂੰ। ਠੀਕ ਆ।
ਤੇ ਬਾਕੀ ਲੇਵੇ ਦੀ ਕੁਆਲਿਟੀ ਦੇਖ ਡਾਕਟਰ।
ਲੇਵਾ ਦੇਖ ਬਾਈ, ਲੇਵਾ ਕਮਾਲ ਦਾ, ਬਹੁਤ ਸੋਹਣਾ ਥਣ।
ਹਾਂ, ਬਹੁਤ ਜ਼ਿਆਦਾ ਡਾਕਟਰ ਚੰਗਾ ਲੇਵਾ ਹੈ। ਤੇ ਬਾਕੀ ਊਂ ਡਾਕਟਰ ਵੱਡੀ ਗੱਲ ਕੀ, ਠੰਡੀ ਸੀਲ ਦੇਖੋ ਲੈ, ਜਿੱਧਰ ਦੀ ਮਰਜ਼ੀ ਬਾਈ ਜੀ ਡਾਕਟਰ ਹਿੱਲ ਚੱਲ ਹੋਣੀ ਨਹੀਂ।
ਹੂੰ, ਕੀ ਬਾਤ। ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਹਨਾ।
ਬਾਕੀ ਡਾਕਟਰ ਸਮਾਰ ਕੇ ਦਿਖਾ ਦੇ ਲੇਵੇ ਤੇ ਨਾੜਾਂ ਨੂੜਾਂ ਬਹੁਤ ਆ ਇਹਦੇ।
ਕਦੋਂ ਸੂਈ ਹੈ ਇਹ?
ਇਹ ਡਾਕਟਰ ਇਹ ਮਿੰਟ ਮੰਨਾ 20 ਹੋਏ ਹੋਣਗੇ ਸਾਰੇ।
20 ਹੋਏ ਆ। ਠੀਕ ਹੈ।
ਆਪਾਂ ਸਵਾ ਕੇ ਉਧਰੋਂ ਇੱਧਰ ਬੱਚਾ ਜਾ ਕੇ ਮੂਹਰੇ ਜਾ ਕੇ ਬੰਨਿਆ, ਬੱਚਾ ਮਗਰ ਹੈ।
ਠੀਕ ਹੈ, ਬੱਚਾ ਦੇਤਾ ਹੈ ਕਰਮ ਵਾਲੀ।
ਹਾਂ,
ਠੀਕ ਆ। ਲੇਵਾ ਦੇਖੋ ਬਾਈ, ਨਾੜਾਂ ਚੈੱਕ ਤੇ ਬੌਲਾ ਕੱਢਿਆ ਜਾਂ ਨਹੀਂ?
ਨਾੜਾਂ ਨੂੜਾਂ ਡਾਕਟਰ ਦਿਖਾ ਦੀ ਸਮਾਰ ਕੇ ਵੀ। ਬੋਲਾ ਡਾਕਟਰ ਇਹਦਾ ਆਪਾਂ 2 ਕਿਲੋ ਕੱਢ ਕੇ ਬੱਚੇ ਨੂੰ ਪਿਆ, ਬੱਚੇ ਨੂੰ ਚੁੰਘਾਇਆ, 2 ਕਿਲੋ ਚੋਇਆ।
ਠੀਕ ਆ।
ਹਾਂ, ਧਾਰ ਧੂਰਾ ਮਾਰ ਕੇ ਐਂ ਦੇਖਣਾ, ਕੋਈ ਭੂਤ ਸਰਲਾ ਨਹੀਂ, ਸਾਰੀ ਐਂ ਤਸੱਲੀ ਕਰੀ ਆਪਾਂ ਕਿਹਾ।
ਹੂੰ। ਠੀਕ ਆ ਬਾਈ।
ਬਾਕੀ ਡਾਕਟਰ ਇੱਕ ਊਂ ਦਿਖਾ ਦੇ ਪਹਿਲੀਆਂ ਸੀ, ਤੂੰ ਕੱਦ ਦੇਖੋ ਵਹਿੜ ਦਾ।
ਹੂੰ, ਕੱਦ ਦੇਖੋ ਬਾਈ।
ਬੰਦਾ ਕਹਿੰਦਾ ਵੀ ਵਹਿੜ ਐ ਵੀ ਛੋਟੀ ਐ, ਵਹਿੜ ਦਾ ਕੱਦ ਦੇਖ ਲਓ, ਨਸਲ ਨੁਸਲ ਦਾ ਵੱਡੀ ਬੁੱਢੀ ਬਹੁਤ ਐ, ਪੂਰੀ ਸਮੀ ਬਲੀ ਵਹਿੜ ਐ, ਕੋਈ ਐ ਨਹੀਂ ਮੰਨੂ ਛੋਟੀ ਐ।
ਹੂੰ। ਸਹੀ ਗੱਲ ਆ ਬਾਈ। ਹੂੰ।
ਵੱਡੀ ਗੱਲ ਕੀ ਡਾਕਟਰ ਠੰਡੀ ਸੀਲ ਵਾਲੀ ਲੈ, ਵਹਿੜ ਦਾ ਇੱਧਰ ਦੀ ਵੀ ਆ, ਜਿੱਧਰ ਦੀ ਮਰਜ਼ੀ ਡਾਕਟਰ ਬਹਿ ਜਾ, ਆਪਾਂ ਦੋਨੇ ਪਾਸੇ ਬਹਿ ਕੇ ਚਵਾਈ ਕਰ ਲਿਓ, ਕੋਈ ਚੱਕਰ ਹੀ ਨਹੀਂ।
ਲੈ ਪੁੱਠੇ ਪਾਸੇ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੇਵਾ ਦੇਖ ਬਾਈ ਹਨਾ।
ਲੇਵੇ ਡਾਕਟਰ ਤਿਆਰੀ ਬਹੁਤ ਹੈ, ਮੰਨ ਕੇ ਜੋ ਹੱਥ ਨੂੰ ਦੇਖੀ ਬਹਿ ਨਿਖਰਨਾ ਹੋਰ ਵੀ ਬਹੁਤ ਹੈ ਇਹਨੇ।
ਹੂੰ ਹੂੰ, ਸਹੀ ਗੱਲ ਆ ਬਾਈ। ਦੋਨੇ ਤਿੰਨੇ ਪਾਸੋਂ ਲੇਵਾ ਦਿਖਾ ਦੇ, ਨਾੜਾਂ ਦੇਖੋ ਲੈ, ਕੱਲੀ ਕੱਲੀ ਨਾੜ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਹੱਥੀ ਚੋਲਾ, ਮਸ਼ੀਨ ਨਾਲ ਚੋਲਾ ਬਾਈ।
ਬਾਕੀ ਡਾਕਟਰ ਉਹ ਦਿਖਾ ਦਿਓ ਕੁਆਲਿਟੀ ਮੂਹਰੋਂ, ਮੂੰਹ ਮਾਂ ਦੀ ਵੀ ਕੁਆਲਿਟੀ ਬਹੁਤ ਜ਼ਿਆਦਾ ਹੈ। ਪੂਰੀ ਡਾਕਟਰ ਚੌਂਕ ਵਾਲੀ ਵੈੜ ਹੈ, ਸਮਝ ਪਲੀ ਹੈ, ਕੋਈ ਛੋਟੀ ਨਹੀਂ ਵੈੜ।
ਸਹੀ ਗੱਲ। ਲੰਮੀ ਲੰਮੀ ਕੱਦ ਕੁੱਦ ਬਹੁਤ ਆ ਹਨਾ।
ਪੂਰਾ ਡਾਕਟਰ ਬਾਕੀ ਲੇਵਾ ਦੇ ਡਾਕਟਰ ਆ, ਪੂਰਾ ਫਿੱਟ ਲੇਵਾ, ਕੋਈ ਟੁੱਟਵਾਂ ਲੇਵਾ ਨਹੀਂ।
ਹੂੰ
ਥਣ ਥੁਣ ਜਿੰਨਾ ਕਹਦੇ ਉਨਾ ਹੀ ਚੰਗਾ ਹੈ।
ਹੂੰ
ਬਾਕੀ ਡਾਕਟਰ ਐਂ ਦਿਖਾ ਦੇ, ਲੰਮੀ ਲੰਮੀ ਦੇਖ ਵੈੜ ਹੁਣ।
ਲੈ ਬਾਈ, ਲੰਮੀ ਲੰਮੀ ਦਾ ਫੁੱਲ, ਕਿਆ ਵਾ।
ਹਾਂ, ਪੂਰੀ ਡਾਕਟਰ ਥਣ ਵੀ ਵਿੱਥੀ ਤੇ ਹੈ ਤੇ ਲੇਵਾ ਡਾਕਟਰ ਐਂ ਦੇਖ, ਹੁਣ ਵੀ ਆਪਾਂ ਤੋੜ ਕੇ ਦੇਖ ਲਈਏ, ਐ ਲੱਤਾਂ ਤੋਂ ਬਾਹਰ ਦਿਖਾਉਂਦੀ ਹੈ ਦੇਖ ਮਗਰ।
ਹੂੰ ਹੂੰ ਬਾਹਰ ਦਿਖਾਉਂਦੀ ਆ ਲੈ, ਸਾਹਮਣੇ ਕੈਮਰਾ ਮਾਰਦੇ ਮਗਰ ਮੂਹਰਲਾ ਲੇਵਾ ਦੇ।
ਹਾਂ, ਕੁਆਲਿਟੀ ਦੇਖੋ ਡਾਕਟਰ, ਜਾਤ ਨਸਲ ਦੇਖ ਮੂਹਰੋਂ ਬੈਠ ਦੀ।
ਫੇਸ ਦੇਖ, ਫੇਸ ਦੀ ਬਿਊਟੀ ਕਮਾਲ।
ਹਾਂ, ਬਾਕੀ ਡਾਕਟਰ ਇਹ ਲਈ ਵੀ ਆਪਾਂ ਬਹੁਤ ਚੰਗੇ ਬੰਦੇ ਤੋਂ, ਗਾਈਆਂ ਤੋਂ ਕੋਈ 22 23 ਕਿਆ ਬੰਦੇ ਦੇ ਫਾਰਮ ਚੋਂ ਬੈਠ ਲਈ ਹੈ।
ਠੀਕ ਆ।
ਹਾਂ, ਦੁੱਧ ਵੀ 25 26 ਕਿਲੋ ਚੋਇਆ ਦੱਸਿਆ ਮਾਲਕਾਂ ਨੇ।
ਹੂੰ ਹੂੰ
ਦੁੱਧ ਡਾਕਟਰ ਜਾਂ ਬੰਦਾ ਸੇਵਾ ਵਾਲਾ ਤਾਂ ਮਨ 30 32 ਕਿਲੋ ਨਹੀਂ, 27 28 ਕਿਲੋ ਆਰਾਮਦਾਰੀ ਨਾਲ ਕੱਢਣਾ ਇਹਨੇ।
ਠੀਕ ਆ।
ਕੁਆਲਿਟੀ ਬਹੁਤ ਆ ਡਾਕਟਰ, ਬਾਕੀ ਲੇਵੇ ਦੀ ਕੁਆਲਿਟੀ ਦੇਖੋ, ਪੂਰਾ ਫਿੱਟ ਲੇਵਾ, ਕੋਈ ਐ ਨਹੀਂ ਟੁੱਟ ਮਾਰੇ, ਚੁੰਡੀ ਪੈ ਭਰ ਲਾਏ, ਚੁੰਡੀ ਵੀ ਨਹੀਂ ਭਰੀ ਜਾਂਦੀ।
ਕੁਆਲਿਟੀ ਫਿਟਿੰਗ ਚੈੱਕ ਕਰ। ਸਹੀ ਗੱਲ ਆ।
ਹਾਂ, ਨਾੜਾਂ ਡਾਕਟਰ ਲੇਵੇ ਤੇ ਮਗਰ ਵੀ ਬਰੀਕ ਬੇਂਜਾਂ ਮੂੰਜਾਂ ਬਾਹਲੀਆਂ।
ਨਾੜਾਂ ਦੇਖ ਨਾ, ਬਰੀਕ ਨਾੜਾਂ ਵੀ ਫੁੱਲ ਆ ਕਰਮ ਵਾਲੀ। ਸਹੀ ਗੱਲ ਆ ਬਈ।
ਹਾਂ, ਦੇ ਡਾਕਟਰ ਨਸਲ ਦਿਖਾ ਦੇ ਡਾਕਟਰ, ਪੂਰੀ ਕੁਆਲਿਟੀ ਵਾਲੀ ਵੈੜ ਹੈ।
ਤੇ ਫੇਸ ਦੀ ਬਿਊਟੀ ਦੇਖ ਬਾਈ, ਫੇਸ ਬੜਾ।
ਕੋਈ ਐ ਨਾ ਮੰਨੇ ਵੀ ਕੋਈ ਛੋਟੀ ਆ, ਪੂਰੀ ਸੰਭੀ ਪਲੀ ਆ, ਪੂਰੀ ਚਮਕ ਹੈ, ਕੋਈ ਖੁਸ਼ਕ ਨਾ ਮੰਨੇ ਬੰਦਾ।
ਛੋਟੀ ਆ। ਫੁੱਲ ਕਰਦਾ ਹਨਾ।
ਫੁੱਲ ਕਰਦਾ ਡਾਕਟਰ ਪੂਰਾ।
ਸਹੀ ਗੱਲ ਆ ਬਾਈ।
ਬਾਕੀ ਆਪਾਂ ਇਹਦੀਆਂ ਤਾਂ ਧੂਆਂ ਵੀਡੀਓ ਚ ਮਾਰ ਕੇ ਦਿਖਾ ਦਿੰਦੇ ਆਪਣਾ, ਐਵੇਂ ਜ਼ਿਕਰੀ ਬਹਿ ਜਿਓ, ਕੋਈ ਚੱਕਰ ਨਹੀਂ ਡਾਕਟਰ, ਹਿੱਲ ਚੱਲ ਭੋਰਾ ਵੀ ਨਹੀਂ।
ਠੀਕ ਆ ਬਾਈ। ਲੈ ਬਾਈ, ਐਂ ਬਹਿ ਜਾ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂਗਾ। ਤੇ ਲੇਵਾ ਕਮਾਲ ਦਾ, ਚਵਾਈ ਤੁਹਾਡੇ ਸਾਹਮਣੇ ਆਈ ਨਾ, ਦੇਖੋ ਚਵਾਈ ਲੈ, ਚੂਣ ਬੜਾ ਚੰਗਾ ਹਨਾ।
ਡਾਕਟਰ ਚਵਾਈ ਤਾਂ ਬਾਹਲੀ ਨਿੱਠ ਹੈ ਯਾਰ।
ਲੈ।
ਚਵਾਈ ਦਾ ਡਾਕਟਰ ਆਪਣੀ ਜਿਹੜੀ ਮਰਜ਼ੀ ਕੋਈ ਬੈੜ ਹੋਵੇ, ਚਵਾਈ ਨਹੀਂ ਆਪਣੀ ਬੈੜ ਦੀ ਮਾੜੀ ਹੂੰ।
ਮੋਟਾ ਮੋਟਾ ਚੋਣ ਲੱਗ ਗਿਆ, ਬੜੀ ਚੰਗੀ ਚਵਾਈ ਆ ਲੈ, ਜਿਵੇਂ ਮਰਜ਼ੀ ਚੋਈ ਚੱਲ।
ਹਾਂ, ਬਾਕੀ ਡਾਕਟਰ ਇਹ ਖੱਟਾ ਖੱਟਾ ਬੌਲਾ ਹੀ ਮਾਰਦੀ ਆ। ਹਾਂ।
ਸਹੀ ਗੱਲ ਆ ਬਾਈ। ਲੈ ਮਗਰਲੇ ਥਣਾਂ ਦੀ ਦੇਖੋ ਚਵਾਈ, ਲੈ ਬਾਈ ਕਿਆ ਬਾਤ ਆ, ਬੜਾ ਚੰਗਾ ਚੋਣ ਆ ਹਨਾ ਗਰਮ ਵਾਲੀ ਦਾ।
ਡਾਕਟਰ ਚੋਣ ਤਾਂ ਬੜਾ ਚੰਗਾ ਲੱਗਿਆ ਵਾ, ਹਜੇ ਬੈੜ 2 ਦਿਨ ਚਵਾਈ ਹੋ ਗਈ, ਨਿਖਰ ਆਉਣ ਦੇ ਬਾਅਦ ਬਣਨਾ ਹੀ ਫੇਰ ਹੈ।
ਸਹੀ ਗੱਲ ਆ ਬਾਈ।
ਹਾਂ,
ਲੈ ਬਾਈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ ਬਈ, ਦੁੱਧ ਆਉਂਦਾ ਭੱਜਿਆ, ਕਿਆ ਬਾਤ ਆ ਬਾਈ, ਚੂਣ ਬੜਾ ਚੰਗਾ ਹਨਾ।
ਬਾਕੀ ਡਾਕਟਰ ਚੋਣ ਵੀ ਚੰਗਾ, ਬਾਕੀ ਬੈੜ ਥਾਣੀ ਡਾਕਟਰ ਹੁਣ ਕੱਢਿਆ, ਇੱਧਰ ਦੀ ਬਾਈ ਜੀ ਉੱਧਰ ਦੀ ਬਾਈ ਜੀ, ਹਿੱਲ ਚੱਲ ਜਮਾ ਹੀ ਨਹੀਂ ਡਾਕਟਰ। ਬਾਕੀ ਥਾਣ ਲੇਵਾ ਦਿਖਾ ਦੇ ਬੈੜ ਰਸ ਮਾਰ ਕੇ, ਹੁਣ ਤਿਆਰੀ ਤੇ ਆਈ ਆ ਬੈੜ।
ਸਹੀ ਗੱਲ ਆ ਬਾਈ। ਸਹੀ ਗੱਲ ਆ। ਮੁੱਲ ਜਾਇਜ਼ ਹੋਊ।
ਬਾਕੀ ਡਾਕਟਰ ਆ ਪੂਰੀ ਚੰਗੀ ਬੈੜ ਆ, ਕੋਈ ਮੁੱਲ ਆਪਾਂ ਉਹ ਨਹੀਂ ਵੀ ਕੋਈ 1 ਲੱਖ 20 25 ਮੰਗਾਂਗੇ, ਆਪਾਂ ਜਾਇਜ਼ ਮਾਈ ਨੇ ਵੇਚਣੀ, ਆਪਾਂ ਨੂੰ 2 ਰੁਪਏ ਬਣਦੇ ਹੁਣ ਗਾਂਹ ਨੂੰ ਵੀ ਬੰਦਾ ਫੇਰ ਆਉਂਦਾ। ਨਹੀਂ ਆਮ ਇਹੋ ਜਿਹੀ ਬੈੜ ਦਾ ਅਗਲਾ 1 10 15 ਮੰਗੀ ਜਾਂਦਾ, ਆਪਾਂ ਫੁੱਲ ਮਾਈ ਨੇ ਬੈੜ ਜਾਇਜ਼ ਮਾਈ ਦੇ ਵੇਚਣੀਆਂ ਇਹ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ, ਬਹੁਤ ਠੀਕ ਆ ਬਾਈ, ਓਕੇ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਭਰਾ?
ਡਾਕਟਰ ਇਹ ਦੂਜਾ ਸੂਆ ਸੂੰਦੀ ਹੈ, ਮੰਨ ਕੇ ਚੱਲੋ ਡਾਕਟਰ ਲੈ ਜੂਆ ਜੇ ਮੰਨ ਇੱਕ ਲੈ ਜੇ 2 ਦਿਨ ਲੈ ਜੇ, ਤੇ ਤਿਆਰੀ ਬਹੁਤ ਚੰਗੀ ਆ ਬੈੜ ਦੀ।
ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਬਾਕੀ ਡਾਕਟਰ ਦੁੱਧ ਮਾਲਕਾਂ ਨੇ 22 23 ਕਿਲੋ ਪਹਿਲਾਂ ਦਾ ਚੋਇਆ ਦੱਸਿਆ। ਤੂੰ ਲੇਵਾ ਦੇਖੋ ਡਾਕਟਰ, ਥਣ ਤੇ ਲੇਵਾ ਦੇਖ, ਬਹੁਤ ਜ਼ਿਆਦਾ ਡਾਕਟਰ ਲੇਵਾ ਚੰਗਾ, ਬਾਕੀ ਥਣ ਵੀ ਬਹੁਤ ਕੁਆਲਿਟੀ ਚੰਗੀ ਹੈ।
ਲੇਵਾ ਬਹੁਤ ਆ, ਲੇਵੇ ਦੀ ਫਿਟਿੰਗ ਨਹੀਂ ਹਲੇ, ਕਿਆ ਬਾਤ।
ਲੈ
ਗੁਲਾਬੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਕਿਆ ਬਾਤ।
ਲੈ ਨਾੜਾਂ ਨੂੜਾਂ ਦਿਖਾ ਦੀ ਡਾਕਟਰ, ਬੇਂਜਾਂ ਬੂੰਜਾਂ ਲੇਵੇ ਦੇ ਮੂਹਰੇ ਵੀ ਬਹੁਤ ਹੈ ਇਹਦੇ।
ਸਹੀ ਗੱਲ ਆ ਬਾਈ, ਫੇਸ ਬੜਾ, ਪ੍ਰਿੰਟ ਬਹੁਤ ਚੰਗਾ ਹਨਾ।
ਹਾਂ, ਬਾਕੀ ਬੈੜ ਡਾਕਟਰ ਸਮੀ ਬੜੀ ਚੰਗੀ ਹੈ, ਬਾਹਲਾ ਚੰਗਾ ਡਾਕਟਰ। ਉਹਦੇ ਵੀ ਇੱਕ ਇਹੋ ਜਿਹੀ ਬੈੜ ਬਹੁਤ ਚਿੱਟੀ ਆਈ ਸੀ, ਮੰਨ ਉਹਦੀ ਸੂਈ ਉਹਦੀ ਵੇਗੀ ਵੀਡੀਓ ਤੋਂ ਪਹਿਲਾਂ ਹੀ।
ਸਹੀ ਗੱਲ ਆ, ਮੰਗ ਬਹੁਤ ਹੈ ਪ੍ਰਿੰਟ ਦੀ ਬਾਈ।
ਹਾਂ, ਬਾਕੀ ਡਾਕਟਰ ਤੂੰ ਲੇਵਾ ਦੇਖ ਲਾ, ਥਣ ਦੇਖ ਲਾ, ਬਹੁਤ ਜ਼ਿਆਦਾ ਚੰਗਾ ਲੱਗਿਆ।
ਹੂੰ ਤੋਰਾ ਦੇਖ ਬਾਈ।
ਤੋਰਾ ਵੀ ਆ ਬਾਕੀ ਡਾਕਟਰ ਆ, ਬੈੜ ਪੱਧਰੀ ਪੁੱਧਰੀ ਦੇਖ, ਜਿੱਦੇ ਬੱਚਾ ਧਰਤਾ ਬੈੜ ਨੇ ਉੱਤੇ ਦੱਸਣਾ ਵੀ ਵਾਕਈ ਚੰਗੀ ਹੈ। ਹੈ ਤਾਂ ਬੈੜ ਨਾ ਇੱਕ ਦੋ ਦਿਨ ਲੈਂਦੀ ਹੈ।
ਲੈਂਦੀ ਆ।
ਬਾਕੀ ਮੂਹਰੋਂ ਕੁਆਲਿਟੀ ਕਬੂਲਟੀ ਦਿਖਾ ਦੇ ਡਾਕਟਰ, ਫੇਸ ਫੂਸ ਬੈੜ ਦਾ ਬਹੁਤ ਜ਼ਿਆਦਾ ਸੋਹਣਾ।
ਕਿਆ ਬਾਤ ਆ ਬਾਈ, ਫੇਸ ਬੜਾ ਪਿਆਰਾ ਪ੍ਰਿੰਟ ਦੇਖੋ।
ਬਾਕੀ ਡਾਕਟਰ ਉਹ ਵੀ ਬੈੜ ਨਾ ਜਮਾਂ ਸਲੀਨ ਵਰਗੀ ਪਈ ਆ, ਬੰਦਾ ਐ ਨਾ ਮੰਨੇ। ਬਾਕੀ ਡਾਕਟਰ ਐ ਤੇ ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਬਹਿ ਜਾ, ਕਹਿਣਾ ਕੁਛ ਹੈ ਹੀ ਨਹੀਂ। ਕੋਈ ਛੋਟੀ ਨਾ ਮੰਨੇ, ਕੱਦ ਵਜਨ ਬਹੁਤ ਹੈ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਹਾਂ,
ਠੰਡੀ ਬਹੁਤ ਆ ਬਈ, ਲੇਵਾ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਬਾਕੀ ਡਾਕਟਰ ਊਂ ਦੇ ਬੈੜ ਦਾ ਲੇਵਾ ਤੇ ਜੁਗਾੜ ਕਿੰਨਾ ਚ ਲਈ ਫਿਰਦੀ ਇਹਦੇ।
ਮੈਂ ਕਹਿੰਦਾ ਕਿਆ ਬਾਤ ਆ ਬਾਈ, ਫੁੱਲ ਬਰੀਡ ਆ, ਛੇਤੀ ਨਹੀਂ ਮਿਲਦਾ ਇਹੋ ਜਿਹਾ ਪੀਸ ਹਨਾ।
ਫੁੱਲ ਡਾਕਟਰ ਪੂਰੀ। ਨਹੀਂ ਡਾਕਟਰ, ਇਹ ਤਾਂ ਡਾਕਟਰ ਯਾਰ ਇੱਕ ਅੱਧਾ ਪੀਸ ਹੀ ਮਿਲਦਾ ਡਾਕਟਰ, ਛੇਤੀ ਮਿਲਦੇ ਹੀ ਨਹੀਂ। ਬਾਕੀ ਡਾਕਟਰ ਇੱਧਰੋਂ ਵੀ ਦਿਖਾ ਦੀ, ਥਣ ਲੇਵਾ ਇੱਧਰੋਂ ਵੀ ਬਹੁਤ ਚੰਗਾ।
ਸਹੀ ਗੱਲ ਆ ਬਾਈ।
ਆਪਾਂ ਜੇ ਕਹਿ ਦਈਏ ਜਿਵੇਂ ਮਰਜ਼ੀ ਡਾਕਟਰ ਬਹਿ ਜੀ, ਠੰਡੀ ਸੀਲ ਪੂਰੀ ਹੈ, ਕੋਈ ਚੱਕਰ ਹੀ ਨਹੀਂ। ਲੈ,
ਲੇਵਾ ਦੇਖ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਹੱਥੀ ਚੋਲਾ ਮਸ਼ੀਨ ਨਾਲ ਚੋਲਾ ਇੱਕ ਬਰਾਬਰ।
ਬਾਕੀ ਡਾਕਟਰ ਐਂ ਦਿਖਾ ਦੀ ਵੀ ਆਪਾਂ ਕੱਦ ਦਿਖਾ ਦੇ, ਕੱਦ ਨਾ ਬੰਦਾ ਛੋਟਾ ਮੰਨੇ ਲੈ।
ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ, ਕੱਦ ਆਪਦੀ ਬੰਦਾ ਪਹਿਲਾਂ ਹੀ ਜੱਜਮੈਂਟ ਲਾ ਲੇ ਵੀ ਕਿੰਨਾ ਕੱਦ ਹੈ।
ਸਹੀ ਗੱਲ ਆ, ਕੱਦ ਫੁੱਲ ਆ, ਫੁੱਲ ਬਰੀਡ ਆ, ਪਰ ਉੱਤੋਂ ਪੱਧਰ ਪੱਧਰ ਪੁੱਧਰ ਫੁੱਲ।
ਫੁੱਲ ਜਾਤ ਆ ਡਾਕਟਰ। ਬਾਕੀ ਲੇਵੇ ਦੀ ਪੱਧਰ ਉੱਤੋਂ ਡਾਕਟਰ ਪੱਧਰ ਪੁੱਧਰ ਬਹੁਤ ਹੈ। ਬਾਕੀ ਲੇਵੇ ਦੀ ਕੁਆਲਿਟੀ ਦੇ ਡਾਕਟਰ, ਲੇਵਾ ਤੇ ਐਂ ਕਹਿੰਦੀ ਮੈਨੂੰ ਹੀ ਲੱਗਿਆ, ਹੋਰ ਕਿਸੇ ਨੂੰ ਲੱਗਿਆ ਹੀ ਨਹੀਂ।
ਸਹੀ ਗੱਲ ਆ। ਲੈ
ਬਹੁਤ ਚੰਗਾ ਥਣ ਥੁਣਾ। ਬਾਕੀ ਨਸਲ ਦਿਖਾ ਦੇ ਡਾਕਟਰ, ਬਾਕੀ ਉੱਤੋਂ ਵੀ ਕੁਆਲਿਟੀ ਬੜੀ ਹੈ।
ਫਾੜੀ ਵਾਲਾ ਆਰਡਰ।
ਤੂੰ ਐਂ ਦੇਖ ਲੈ, ਜਾਤ ਨਸਲ ਦੇਖੋ ਲੈ।
ਫੇਸ ਦਿਖਾ ਲੈ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਥਣਾ ਥੁਣਾ ਬੈੜ ਦੇ ਵਿੱਚ ਫੁੱਲ ਆ।
ਲੈ, ਬਹੁਤ ਚੰਗੀ ਹੈ ਡਾਕਟਰ, ਨਸਲ ਵਾਲੀ ਬੱਚੀ ਹੈ। ਦੁੱਧ ਬਾਹਲਾ ਨਹੀਂ ਯਾਰ, ਜੇ ਮੰਨ ਕੇ ਚੱਲ ਜੀ ਸੇਵਾ ਦਾ 25-26 ਕਿਲੋ ਆਰਾਮਦਾਰੀ ਚਬਾਉਣੀ ਚਬਾਉਣਾ ਇਹਨੇ।
ਤੇ ਮੁੱਲ ਜਾਇਜ਼ ਹੋਊ?
ਮੁੱਲ ਡਾਕਟਰ ਫੋਨ ਤੇ ਕਰਾਂਗੇ ਜਾਇਜ਼, ਬੰਦੇ ਆ ਨਾ ਵੇਚਣ ਬੂਚਣ ਵਾਲੇ ਲੈ ਜਾਂਦੇ ਆ।
ਬਹੁਤ ਠੀਕ ਆ ਬਾਈ।
ਹਾਂ,
ਅੱਗੇ ਬਾਈ 3 ਨੰਬਰ, ਕਿਹੜਾ ਸੂਆ ਵੀਰੇ?
ਇਹ ਡਾਕਟਰ ਦੂਜਾ ਸੂਏ ਇਹ ਸੂੰਦੀ ਹੈ ਤੇ ਡਾਕਟਰ ਦਿਨ ਲੈ ਜੂ ਜੇ ਮੰਨ 4 ਤੋਂ 5 ਦਿਨ।
ਕਿੰਨੇ ਦਿਨ ਲੈਂਦੀ ਆ? ਠੀਕ ਆ ਬਾਈ,
ਬਾਕੀ ਡਾਕਟਰ ਨਾ ਲੇਵੇ ਲੂਵੇ ਦੀ ਕੁਆਲਿਟੀ ਤੇ ਬਹਿੜ ਵੱਡੀ ਬੁੱਢੀ ਜਿੰਨੀ ਕਹਦੇ ਉਨੀ ਹੈ, ਸਾਰੀਆਂ ਬਹਿੜਾਂ ਨਾਲੋਂ ਵੱਡੀ ਆ ਬਹਿੜ ਇਹ।
ਓਨੀ ਆ। ਕਿਹੜੀ ਨਸਲ ਆ ਇਹ?
ਡਾਕਟਰ ਦੇਖ ਲਓ ਹੁਣ ਯਾਰ, ਹੁਣ ਮੈਂ ਆਪਾਂ ਕਹਿ ਦਈਏ ਥੋੜੀ ਜਿਹੀ ਹੈ ਤਾਂ ਮੰਨ ਕ੍ਰਾਸ ਥੋੜੀ ਜੀ, ਤੇ ਠੰਡੀ ਸੀਲ ਡਾਕਟਰ ਬਾਹਲੀ ਆ ਨਜਾਇਜ਼ ਹੀ। ਲੈ ਲੈ, ਜਿਵੇਂ ਡਾਕਟਰ ਮਰਜ਼ੀ ਬਹਿ ਜਾ, ਕਹਿਣਾ ਕੁਝ ਹੈ ਹੀ ਨਹੀਂ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਬਹੁਤ ਆ ਨਾ ਬਾਈ, ਜਿਵੇਂ ਇੰਨੀ ਚੰਗੀ ਬਰੀਡ ਆ ਨਾ, ਲੈ ਠੰਡੀ ਵੀ ਫੁੱਲ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦਾ ਥਣ, ਗਾਲਾਂ ਗੂਲਾਂ ਫੁੱਲ ਚੰਗਾ।
ਥਾਂ ਦੇਖੋ, ਬਾਹਲੀ ਨਜਾਇਜ਼ ਠੰਡੀ ਆ ਡਾਕਟਰ। ਲੈ ਲੈ, ਬਾਕੀ ਡਾਕਟਰ ਤੂੰ ਮਗਰੋਂ ਲੇਵਾ ਲੂਵਾ ਦਿਖਾ, ਇਹਦੀ ਤਿਆਰੀ ਕਿੰਨੀ ਕਰਨੀ ਆ ਬਹਿੜ ਨੇ। ਲੈ ਲੈ, ਹਜੇ ਤਾਂ ਡਾਕਟਰ ਆਪਾਂ ਵੀਡੀਓ ਦੂਜੇ ਨਾਲ ਪਵਾ ਦਿੰਨੇ ਆ, ਹਜੇ ਨਹੀਂ 5-7 ਦਿਨ ਰੋਕ ਕੇ ਮੈਂ ਦੱਸਣਾ।
ਲੇਵਾ ਦੇਖ ਲੈ, ਕਿਆ ਬਾਤ, ਢਿੱਲ ਦੇ।
ਇਹ ਤੂੰ ਥਾਣ ਲੇਵਾ ਦਿਖਾਈ ਡਾਕਟਰ ਇਧਰੋਂ ਵੀ।
ਬਣਨਾ ਬਹੁਤ ਆ ਹਨਾ, ਜਿਹੜੇ ਹਿਸਾਬ ਨਾਲ ਢਿੱਲ ਪਈ ਨਾ, ਰੈਵਣ ਵਾਂਗੂ ਬਣਨਾ ਲੇਵਾ।
ਲੈ ਲੈ ਡਾਕਟਰ ਥਾਣ ਦੇਖੋ।
ਕਿਆ।
ਬਾਕੀ ਡਾਕਟਰ ਊਂ ਦੇਖ ਲੈ, ਆਪਾਂ ਹੁਣ ਮੌਜ ਨਾਲ ਥੱਲੇ ਬੈਠੇ, ਮੌਜ ਨਾਲ ਬੈਠ ਗਾਲਾਂ ਕਰੀ ਜਾਂਦੀ ਆ। ਦੇਖ ਲੈ, ਕੋਈ ਵਾਸਤੇ ਨਹੀਂ ਹੁੰਦਾ, ਮੌਜ ਨਾਲ ਗਾਲਾਂ ਵੱਢੀ ਜਾਣਾ ਇਹਨੇ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਬਾਕੀ ਡਾਕਟਰ ਜਾਨ ਜਿੰਦ ਬਹੁਤ ਆ, ਕੱਦ ਦਿਖਾ ਦੇ ਡਾਕਟਰ ਇਹਦਾ ਇਧਰੋਂ।
ਕੱਦ ਫੁੱਲ ਆ ਲੈ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਹੁੰਦਾ।
ਲੈ, ਊਂ ਡਾਕਟਰ ਮੰਨ ਕੇ ਚੱਲ ਥੋੜੀ ਬਹੁਤੀ ਵੀ ਗਰਲੈਂਡੋ ਚ ਪੈ ਸਕਦੀ ਆ ਵੀ, ਉਹ ਧਿਆਨ ਨਾਲ ਬਾਕੀ ਜੱਜਮੈਂਟ ਕਰ ਲੇ। ਹਾਂ,
ਸਹੀ ਗੱਲ ਆ ਬਾਈ, ਫੁੱਲ ਬਰੀਡ ਆ, ਲੇਵਾ ਦੇਖੋ ਮਗਰ ਮੂਹਰਲਾ ਓਨਾ ਹੀ ਲੇਵਾ।
ਬਾਕੀ ਡਾਕਟਰ ਜਿਹੜੇ ਬੰਦੇ ਤੋਂ ਲਈ ਆ, ਉਹਨਾਂ ਨੇ 27-28 ਕਿਲੋ ਦੁੱਧ ਪਹਿਲਾਂ ਦਾ ਚਵਾਇਆ ਦੱਸਿਆ ਇਹਦਾ।
ਤੇ ਦੁੱਧ ਬਣ ਕੇ ਡਾਕਟਰ ਮੰਨ ਕੇ ਚੱਲ ਕਿ ਇਹ ਬੰਦਾ ਸੇਵਾ ਦਾ 30 32 ਕਿਲੋ ਵੀ ਚਵਾ ਸਕਦੀ ਹੈ। ਤਿਆਰੀ ਬਹੁਤ ਕਰਨੀ ਆ ਹਜੇ।
ਲੇਵਾ ਦੇਖ ਬਾਈ ਕਰਮ ਵਾਲੀ ਦਾ, ਕਿਆ ਬਾਤ ਆ ਬਾਈ, ਬਰੀਡ ਫੁੱਲ ਆ, ਨਾ ਗਰਮੀ ਮੰਨੇ
ਗਰਮੀ ਦਾ ਡਾਕਟਰ ਮੰਨਣ ਵਾਲਾ ਕੰਮ ਹੀ ਨਹੀਂ। ਬਾਕੀ ਹੁਣ ਮੂਹਰੇ ਸਮਾਂ ਆ ਗਿਆ ਇਹਨਾਂ ਦੇ।
ਹਾਂ, ਫੈਟ ਫੁੱਲ।
ਫੈਟ ਡਾਕਟਰ ਫੁੱਲ ਆਊਗੀ ਤੂੰ, ਬਾਕੀ ਮਗਰ ਮੂੰਹ ਦਾ ਲੇਵਾ ਕਰਨਾ, ਤਿਆਰੀ ਦੇਖ ਬੈਠ ਦੀ। ਵੱਡੀ ਗੱਲ ਕੀ ਆ ਡਾਕਟਰ, ਯਾਰ ਠੰਡੀ ਸੀਲ ਵਾਲੀ ਆ ਲੈ।
ਜਿਵੇਂ ਮਰਜ਼ੀ ਬਹਿ ਜਾ,
ਜਿੱਧਰ ਦੀ ਮਰਜ਼ੀ ਬਹਿ ਜਾ ਡਾਕਟਰ, ਭਲਾ ਜਾਂ ਮਗਰ ਦੀ ਬੈਠਿਆ, ਪਰ ਕਹਿਣਾ ਤਾਂ ਕੁਝ ਨਹੀਂ ਹੈ ਹੀ ਨਹੀਂ।
ਨਾੜਾ ਨੂੜਾ ਫੁੱਲ।
ਫੁੱਲ ਚੰਗਾ ਡਾਕਟਰ ਨਾੜਾਂ ਇਹਦੇ।
ਲੈ।
ਲੈ। ਬਾਕੀ ਡਾਕਟਰ ਤੂੰ ਲੇਵਾ ਦਿਖਾ ਮਗਰੋਂ ਵੀ, ਮਗਰੋਂ ਹੁਣ ਲੇਵਾ ਦਿਖਾਉਂਦੀ ਆ ਬੈਠ ਵੀ ਮੈਂ ਵਾਕਈ ਤੇ ਰਿਹਾ। ਬਾਹਲਾ ਡਾਕਟਰ ਲੇਵਾ ਲੂਵਾ ਚੰਗਾ, ਜਿੱਦੇ ਬੈਠ ਤਿਆਰ ਹੋ ਗਈ ਓਡੀ ਬੈਠ ਆ, ਓਨਾ ਹੀ ਲੇਵਾ ਕਰ ਜਾਣਾ ਤਿਆਰ ਇਹਨੇ।
ਠੀਕ ਆ ਬਾਈ, ਤੇ ਮੁੱਲ
ਮੁੱਲ ਡਾਕਟਰ ਆਪਾਂ ਜਾਇਜ਼ ਕਰਾਂਗੇ, ਜਿੱਦੇ ਤਿਆਰ ਹੋ ਗਈ ਉਹਦੇ ਤਾਂ ਇਹੀ ਤਾਂ ਬੰਦਾ ਇੱਕ 15 20 ਮੰਗੀ ਜਾਂਦਾ। ਅੱਜ ਆਪਾਂ ਜਾਇਜ਼ ਮਾਇਜ਼ ਨਹੀਂ ਵੇਚਣੀਆਂ, ਆਪਾਂ ਮੁੱਲ ਨਹੀਂ ਕਰਦੇ ਬਾਹਲਾ।
ਠੀਕ ਆ।
ਹਾਂ, ਜਿੱਦੇ ਤਿਆਰ ਹੋ ਗਈ ਤੇ ਆਪਾਂ ਨੂੰ ਪਤਾ ਵੀ ਲੱਖੋਂ ਬਾਹਰ ਆ ਬੈੜ, ਇੱਕ 5 10 ਦੀ ਵਿਕਣਾ ਆਰਾਮਦਾਰੀ ਨਾਲ।
ਸਹੀ ਗੱਲ ਆ ਬਾਈ, ਬਰੀਡ ਵਾਲੀ।
ਬਾਕੀ ਆ ਡਾਕਟਰ ਇਹ ਜੀ ਬੈੜ ਮਿਲ ਦੂ ਨਹੀਂ, ਕੁਆਲਿਟੀ ਕੁਆਲਿਟੀ ਬਹੁਤ ਆ, ਜਾਨ ਬੜੀ ਆ ਬੈੜ ਚ।
ਬੜੀ ਵੀ ਬਹੁਤ ਆ ਯਾਰ।
ਬਹੁਤ ਸਮੀ ਵੀ ਆ ਡਾਕਟਰ। ਬਾਕੀ ਡਾਕਟਰ ਕਹਿਣਾ ਜਮੇ ਹੀ ਨਹੀਂ ਕੁਛ।
ਲੈ ਫੇਸ ਦੇਖ।
ਹਾਂ, ਬਾਕੀ ਕੁਆਲਿਟੀ ਦਿਖਾ ਦੇ, ਕੁਆਲਿਟੀ ਬਹੁਤ ਹੈ ਇਹਦੀ।
ਛੋਟਾ ਜਿਹਾ ਫੇਸ ਆ ਨਾ।
ਹਾਂ ਡਾਕਟਰ, ਆਦੇ ਬਿੱਤ ਦੇ ਹਿਸਾਬ ਨਾਲ ਬੈੜ ਦਾ ਫੇਸ ਬਹੁਤ ਛੋਟਾ ਹੈ।
ਬਹੁਤ ਛੋਟਾ।
ਬਾਕੀ ਡਾਕਟਰ ਲੇਵੇ ਢਿੱਲਾਂ ਢੁੱਲਾਂ ਵਾਲੀਆਂ ਨਹੀਂ ਜਾਇਜ਼ ਲੈ।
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 ਲੈ ਢਿੱਲ ਦੇਖੋ, ਲੈ ਲੈ, ਰਬੜ ਵਾਂਗੂ ਵਾਧਾ ਹਜੇ ਪੂਰੀ।
ਹਜੇ ਦਾ ਡਾਕਟਰ ਆ ਬਾਹਰ ਢਿੱਲ ਪਈ ਆ, ਲੇਵਾ ਬਣਨਾ ਹੀ ਬਾਹਲਾ ਬਾ। ਥਣ ਦੇਖੋ ਡਾਕਟਰ।
ਸਹੀ ਗੱਲ ਹੈ।
ਥਣ ਚਾਰੇ ਡਾਕਟਰ ਜਮਾਂ ਐਨ ਪੂਰੇ ਕੰਨੀਆਂ ਤੇ ਲੱਗਿਆ, ਕੋਈ ਐ ਨਾ ਕਹਿੰਦੇ ਵੀ ਥਣ ਕੋਈ ਛੋਟਾ ਵੱਡਾ। ਲੈ।
ਸਹੀ ਗੱਲ ਹੈ, ਕਿਆ ਬਾਤ।
ਹਜੇ ਸੂਣ ਚ ਡਾਕਟਰ 4 ਤੋਂ 5 ਦਿਨ ਲੈ ਜੂ ਸੌਖੇ। ਬਾਕੀ ਲੇਵਾ ਦੇਖ ਲਈ ਡਾਕਟਰ, ਸੂਣ ਤੇ ਲੇਵਾ ਜਮਾ ਇੱਕ ਕਰ ਲੈਣੇ, ਤਿਆਰੀ ਚ ਆਉਣਾ ਇਹਨੇ।
ਸਹੀ ਗੱਲ ਆ।
ਹਾਂ।
ਅੱਗੇ ਬਾਈ ਜਰਸੀ ਹੈਗੀ 4 ਨੰਬਰ, ਕਿਹੜਾ ਸੂਆ ਵੀਰੇ?
ਇਹ ਡਾਕਟਰ ਦੂਜਾ ਸੂਆ ਸੂੰਦੀ ਆ, ਜਿਹਦੋਂ ਬੰਦੇ ਤੋਂ ਲਈ ਆ 18 ਤੋਂ 19 ਕਿਲੋ ਦੁੱਧ ਪਹਿਲਾਂ ਦਾ ਚੋਇਆ ਦੱਸਿਆ।
ਠੀਕ ਆ।
ਹਾਂ, ਮੰਨ ਕੇ ਚੱਲ ਡਾਕਟਰ ਇਹ ਹਫਤੇ ਦੇ ਆਸੇ ਪਾਸੇ ਲੈ ਜੂਗਾ। ਚੱਲ ਵੀਡੀਓ ਪਰ ਨਾਲ ਤਿਆਰ ਕਰਕੇ ਚੱਲ ਕੱਚੀਆਂ ਦੀ ਪਵਾ ਦਿੰਦੇ ਆ।
ਹਾਂਜੀ।
ਨਹੀਂ, ਇਹ ਤਿਆਰ ਕਰਕੇ ਵੇਚਣ ਆਈ ਸੀ, ਬੈੜ ਬਹੁਤ ਚੰਗੀ ਆ।
ਹਫਤਾ ਲੈਂਦੀ ਆ ਕੱਲੀ, ਕੱਚੀ ਕੱਚੀ ਆ, ਫੇਸ ਬੜਾ।
ਬਾਕੀ ਡਾਕਟਰ ਲਈ ਵੀ ਆਪਣੀ ਕੋਈ ਪੰਜਾਬ ਉਧਰਲੀ ਨਾ ਮੰਨੇ, ਪੂਰੇ ਪੰਜਾਬ ਵਾਲੀ ਆ, ਇੱਧਰਲੀ ਬੈੜ। ਹਾਂ, ਇਹਦੀ ਆਪਾਂ ਗਾਰੰਟੀ ਵੀ ਦੇ ਸਕਦੇ ਵੀ ਇੱਧਰਲੀ ਦੀ।
ਠੀਕ ਆ ਬਾਈ।
ਹਾਂ, ਬਾਕੀ ਡਾਕਟਰ ਊਂ ਦਿਖਾ ਦੀ ਬੈੜ ਤੁਰਦੀ ਤਰਦੀ, ਇਹਦੀ ਕੁਆਲਿਟੀ ਬੜੀ ਆ।
ਕੁਆਲਿਟੀ ਚੰਗੀ ਆ, ਕੱਚੀ।
ਬਾਕੀ ਲੰਮੀ ਲੰਮੀ ਬਹੁਤ ਆ ਡਾਕਟਰ, ਇੱਥੇ ਬੈੜਾਂ ਜਿੱਡੂਗੀ ਆ, ਪੱਧਰ ਪੁੱਧਰ ਬਹੁਤ ਆ।
ਤੋਰਾ ਦੇਖੋ ਲੈ, ਤੋਰਾ ਇੱਕ ਨੰਬਰ ਆ, ਕੱਲੀ ਕੱਚੀ।
ਬਾਕੀ ਡਾਕਟਰ ਲੇਵੇ ਢਿੱਲਾਂ ਢੁੱਲਾਂ ਵਾਲੀਆਂ, ਲੇਵੇ ਉੱਤਰ ਨਹੀਂ ਲੱਗੀ ਇਹਦਾ, ਹੁਣ ਤੂੰ ਦੇਖੀ ਤਿਆਰੀ ਕਰਦੀ ਬੈੜ। ਬਾਕੀ ਰੰਗ ਰੁੰਗ ਦਿਖਾ ਦੀ ਸਾਰੇ ਪਾਸੋਂ, ਚੌਂਕ ਰੁੰਗ, ਜਾਨ ਬੜੀ ਆ।
ਜਾਨ ਬੜੀ ਆ।
ਹਾਂ, ਇਹਦਾ ਆਪਾਂ ਦੀ ਕੱਚੀ ਦੇ ਹਿਸਾਬ ਨਾਲ ਮੁੱਲ ਕਰਾਂਗੇ, ਜਿੱਦੇ ਤਿਆਰ ਹੋਊਗੀ ਤੇ ਆਪਾਂ ਨੂੰ ਵੀ ਪਤਾ ਕਿੰਨੇ ਦੀ ਹੈ। ਠੰਡੀ ਸੀਲ ਡਾਕਟਰ ਇਹ ਵੀ ਬਹੁਤ ਹੈ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ।
ਢਿੱਲ ਢੁੱਲ ਦਿਖਾ ਦੇ ਡਾਕਟਰ ਸਮਾਰ ਕੇ।
ਲੇਵੇ ਦੀ ਸਫਾਈ ਦੇਖ ਹਨਾ।
ਹਾਂ, ਬਹੁਤ ਚੰਗੀ ਹੈ ਡਾਕਟਰ ਤਿਆਰੀ।
ਪੂਰਾ ਸਫਾਈ 'ਚ ਬਣਾਇਆ।
ਜਿੱਦੇ ਡਾਕਟਰ ਪੂਰੀ ਤਿਆਰ ਹੋਊਗੀ ਉਹਦੇ ਲੇਵਾ ਦੱਸਣਾ, ਬਹੁਤ ਜ਼ਿਆਦਾ ਤਿਆਰ ਹੋਣਾ ਬੈੜ ਨੇ।
ਤਿਆਰੀ ਬਹੁਤ ਚੰਗੀ।
ਹਾਂ, ਬਾਕੀ ਡਾਕਟਰ ਜਾਨ ਪ੍ਰਾਣ ਵਾਲੀ ਆ, ਕੋਈ ਲਿੱਸੀ ਨਹੀਂ।
ਜੇ ਬੰਦਾ ਮੰਨੇ ਵੀ ਕੋਈ ਲਿੱਸੀ ਹੈ, ਕੋਈ ਲਿੱਸੀ ਨਹੀਂ, ਕੋਈ ਛੋਟੀ ਨਹੀਂ।
ਸਹੀ ਗੱਲ ਆ।
ਹਾਂ, ਪੂਰੀ ਜਾਨ ਵਾਲੀ ਵੈੜ ਹੈ।
ਕਿਆ ਬਾਤ ਆ, ਲੇਵਾ ਬਹੁਤ ਸੋਹਣਾ, ਕੱਚੀ ਕੱਚੀ ਆ ਉਸ।
ਕੱਚੀ ਆ ਡਾਕਟਰ ਵੈੜ, ਹਜੇ ਤਿਆਰ ਹੋ ਗਈ। ਇਧਰੋਂ ਲੇਵਾ ਲੂਵਾ ਦਿਖਾ ਦੇ, ਥਣ ਥੁਣ ਸਮਾਰ ਕੇ। ਪੂਰਾ ਚੰਗਾ ਥਣ ਆ, ਲੇਵੇ ਦੇ ਮੂਹਰੇ ਨਾੜਾਂ ਨੂੜਾਂ ਬਹੁਤ ਹੈ। ਬਾਕੀ ਕੁਆਲਿਟੀ ਕਬੂਟੀ ਦਿਖਾ ਦੇ ਡਾਕਟਰ ਸਮਾਰ ਕੇ।
ਬੜਾ ਚੰਗਾ ਹਨਾ, ਕਿਆ।
ਪੂਰੀ ਡਾਕਟਰ ਕੁਆਲਿਟੀ ਹੈ ਵੈੜ ਦੀ, ਕੋਈ ਐ ਨਾ ਮੰਨੇ ਵੀ। ਬਾਕੀ ਵੱਡੀ ਗੱਲ ਕੀ ਹੈ ਡਾਕਟਰ ਯਾਰ, ਪੂਰੀ ਸਮੀ ਪਲੀ ਹੈ, ਜਾਨ ਦੇਖ ਲੈ ਪੂਰੀ ਹੈ।
ਸਹੀ ਗੱਲ ਆ।
ਆ ਦੇਖ, ਪੂਰੀ ਜਾਨ ਵਾਲੀ ਵੈੜ ਹੈ, ਕੋਈ ਛੋਟੀ ਨਾ ਮੰਨੇ, ਕੱਦ ਬਹੁਤ ਹੈ।
ਮੁੱਲ ਜਾਇਜ਼ ਹੋਊ?
ਮੁੱਲ ਡਾਕਟਰ ਜਾਇਜ਼ ਕਰਾਂਗੇ ਜੀ ਕੱਚੀ ਦੇ ਹਿਸਾਬ ਨਾਲ।
ਬਹੁਤ ਠੀਕ ਆ। ਅੱਗੇ ਬਾਈ ਲਾਸਟ ਕਿਹੜਾ ਸੂਆ ਵੀਰੇ?
ਇਹ ਡਾਕਟਰ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ?
ਇਹਦਾ ਮੰਨਣਾ 17 18 ਕਿਲੋ ਦੁੱਧ ਪਹਿਲਾਂ ਦਾ ਚਵਾਇਆ ਵਾ।
ਠੀਕ ਆ ਬਾਈ।
ਹਾਂ, ਲੈ ਜੂ ਅਜੇ ਮੰਨ 4 ਤੋਂ 5 ਦਿਨ।
ਠੀਕ ਆ ਬਾਈ।
ਹਾਂ, ਦੁੱਧ ਬਾਹਲਾ ਤਾਂ ਨਹੀਂ ਕਹਿੰਦੇ, ਦੁੱਧ 20 ਕਿਲੋ ਦੇ ਆਸੇ ਪਾਸੇ ਚਵਾਊਗੀ, ਲੀਟਰ ਖੰਡ ਵੱਧ ਜੇ ਜਾਂ ਘੱਟ ਜੇ। ਬਾਕੀ ਨਾੜਾਂ ਨੂੜਾਂ ਲੇਵੇ ਤੇ ਡਾਕਟਰ ਇਹ ਵੀ ਦਿਖਾ ਦੇ। ਹਾਂ, ਨਾੜਾਂ ਨੂੜਾਂ ਡਾਕਟਰ ਬਹੁਤ ਜ਼ਿਆਦਾ ਚੰਗੀਆਂ। ਲੈ।
ਕੱਲੀ ਕੱਲੀ ਨਾੜ ਐ ਖੜੀ।
ਵੱਡੀ ਗੱਲ ਕੀ ਆ ਡਾਕਟਰ, ਕਹਿਣਾ ਕੁਝ ਹੈ ਹੀ ਨਹੀਂ, ਸੀਲ ਠੰਡੀ ਵਾਧੂ ਆ। ਲੈ ਲੈ।
ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ, ਕੋਈ
ਕੁਝ ਵੀ ਨਹੀਂ ਕਹਿੰਦੀ ਡਾਕਟਰ, ਠੰਡੀ ਸੀਲ ਬਾਹਲੀ ਆ ਵੈੜ ਯਾਰ। ਜੇ ਕੋਈ ਬੰਦਾ ਮੰਨੇ, ਕੋਈ ਖੱਟਰ ਖੂਟਰ ਭੋਰਾ ਵੀ ਨਹੀਂ।
ਸਹੀ ਗੱਲ ਆ।
ਬਾਕੀ ਡਾਕਟਰ ਆਏ ਆ ਹੁਣ ਗਰਮੀ ਦੇ ਹਿਸਾਬ ਨਾਲ ਵੈੜਾਂ ਚੱਲਣਾ ਹੀ ਇਹਨਾਂ ਨੇ ਆ।
ਇਹਨਾਂ ਨੇ ਆ।
ਹੁਣ ਸਮਾਂ ਠੰਡਾ ਤਾਂ ਲੰਘ ਗਿਆ।
ਸਹੀ ਗੱਲ ਆ।
ਹੁਣ ਸਾਰੀ ਗਰਮੀ ਗਰਮੀ ਬੰਦਾ ਮੌਜ ਕਰੂ ਜੀ ਨਹੀਂ ਵੈੜ ਲੈ ਲਈ।
ਇਹਨਾਂ ਦਾ ਟਾਈਮ ਆ ਗਿਆ ਹੁਣ।
ਹਾਂ।
ਲੈ ਬਾਈ, ਤੋਰਾ ਚੈੱਕ ਕਰ ਲੈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਬਾਕੀ ਡਾਕਟਰ ਆ ਜਿਹੇ ਜੀ ਵੈੜ ਆ, ਆਪਾਂ ਉਹ ਹਿਸਾਬ ਨਾਲ ਮੁੱਲ ਵੀ ਜਾਇਜ਼ ਕਰਾਂਗੇ। ਦੁੱਧ 20 ਕਿਲੋ ਵੈੜ ਨਾਰਮਲ ਚਵਾਊਗੀ, ਲੀਟਰ ਖਾਂ ਵੱਧ ਸਕਦੀ ਆ, ਘਟਦੀ ਨਹੀਂ।
ਠੀਕ ਆ।
ਬਾਕੀ ਡਾਕਟਰ ਦੋਨੇ ਪਾਸੇ ਦਿਖਾ ਦੀ, ਲੇਵੇ ਤੇ ਨਾੜਾਂ ਇੱਧਰ ਵੀ ਬਹੁਤ ਆ ਇਹਦੇ। ਹਾਂ।
ਲੈ ਬਾਈ, ਨਾੜਾਂ ਨੂੜਾਂ ਬਹੁਤ ਆ ਲੇਵੇ ਤੇ, ਲੈ ਥਣ ਬਹੁਤ।
ਜਿਵੇਂ ਮਰਜ਼ੀ ਡਾਕਟਰ ਲੈ, ਕਹਿੰਦੀ ਕੁਛ ਵੀ ਨਹੀਂ ਡਾਕਟਰ ਯਾਰ।
ਸਹੀ ਗੱਲ ਆ ਬਾਈ।
ਬਾਕੀ ਵੱਡੀ ਗੱਲ ਕੀ ਆ, ਲੇਵਾ ਲੂਵਾ ਬਹੁਤ ਚੰਗਾ। ਹਾਂ, ਬਾਕੀ ਡਾਕਟਰ ਨੂੰ ਵੀ ਬੱਚੀਆਂ ਵਰਗੀ ਪਈ ਆ, ਹੈ ਸੂਆ ਦੂਜਾ, ਕੋਈ ਐ ਨਾ ਮੰਨੇ ਵੱਡੀ ਆ, ਬੱਚੀ ਹੈ।
ਸਹੀ ਗੱਲ।
ਦੂਜਾ ਸੂਆ ਹੈ।
ਚਮਕ ਬਹੁਤ ਆ।
ਚਮਕ ਬਹੁਤ ਆ ਡਾਕਟਰ ਨੂੰ ਵੀ, ਪੂਰੀ ਗੋਲ ਗਾਲ ਬਹੁਤ ਆ, ਜਾਨ ਬਹੁਤ ਆ। ਬਾਕੀ ਆ ਡਾਕਟਰ ਇਹੋ ਜਿਹੀ ਵੈੜ ਮਿਲਦੀ ਨਹੀਂ ਹੁਣ, ਮੈਂ ਤੇ ਅਗਲਾ 1.5 ਲੱਖ ਰੁਪਈਆ ਲਾ ਦੇ, ਉਹ ਇਹਦੀ ਰੀਸ ਨਹੀਂ ਕਰਦੀ।
ਸਹੀ ਗੱਲ ਆ, ਕਿਉਂ ਫੈਂਟ ਫੁੱਲ।
ਫੈਂਟ ਮਾਰ ਕੇ ਡਾਕਟਰ ਆ ਮੰਨ ਕੇ ਚੱਲ ਵੀ 6-7 ਦੀ ਫੈਟ ਆਊ, 6 6.5 ਤਾਂ ਫੈਟ ਆਊਗੀ ਇਹਦੀ। ਬਾਕੀ ਵੱਡੀ ਗੱਲ ਕੀ ਆ ਡਾਕਟਰ ਯਾਰ, ਸੀਲ ਠੰਡੀ ਹੈ, ਕਹਿਣਾ ਕੁਛ ਨਹੀਂ, ਕਰਮਾਂ ਵਾਲੀ ਨੇ ਹੈ ਹੀ ਨਹੀਂ। ਲੈ ਡਾਕਟਰ, ਸੀਲ ਬਾਹਲੀ ਆ ਵੈੜ। ਬਾਕੀ ਮਗਰੋਂ ਲੇਵਾ ਲੂਵਾ ਦਿਖਾ ਦੇ ਡਾਕਟਰ ਸਮਾਰ ਕੇ।
ਬਾਤ ਆ ਬਾਈ।
ਇਧਰੋਂ ਵੀ ਦਿਖਾ ਦੀ ਡਾਕਟਰ, ਨਾਲਾਂ ਨੂਲਾਂ ਲੇਵੇ ਤੇ ਬਹੁਤ ਹੈ।
ਮੁੱਲ ਜਾਇਜ਼ ਹੋਊ?
ਮੁੱਲ ਡਾਕਟਰ ਆਪਾਂ ਜਾਇਜ਼ ਕਰਨੇ ਆ, ਮੁੱਲ ਨਹੀਂ ਕਰਦੇ ਬਾਹਲੇ ਯਾਰ ਆਪਾਂ।
ਠੀਕ ਆ ਬਾਈ।
ਮੁੱਲ ਤਾਂ ਆਪਣੇ ਸਾਰੀਆਂ ਵੜਾਂ ਜਾਇਜ਼ ਹੋਣਗੇ, ਇਹਦਾ ਉਦੋਂ ਵੀ ਜਾਇਜ਼ ਕਰਾਂਗੇ ਆਪਾਂ, ਮੁੱਲ ਨਹੀਂ ਵਾਧਾ ਕਰਨਾ।
ਠੀਕ ਆ।
ਆਪਦੇ ਬਿੱਤ ਦੇ ਹਿਸਾਬ ਨਾਲ ਆਪਾਂ ਮੁੱਲ ਬਹੁਤ ਜਾਇਜ਼ ਰੱਖਾਂਗੇ।
ਠੀਕ ਆ ਬਾਈ। ਵੈੜ ਇਹ ਵੀ ਚੰਗੀ ਆ, ਜਰਸੀ ਵੀ ਚੰਗੀ ਆ, ਕੱਚੀ ਕੱਚੀ ਆ ਕੱਲੀ। ਆ ਵੀ ਨਸਲ ਬਹੁਤ ਚੰਗੀ ਆ ਬਾਈ, ਫੁੱਲ ਰਿਕਾਰਡ ਵਾਲੀ ਆ, ਫੁੱਲ ਦੁੱਧ ਦੇ ਉੱਪਰ ਲੇਵਾ ਬਹੁਤ ਆ, ਕੱਦ ਬਹੁਤ ਆ, ਪਲੀ ਵੀ ਫੁੱਲ ਆ। ਆਹ ਵੈੜ ਬਈ ਬਰੀਡ ਬਹੁਤ ਚੰਗੀ ਆ, ਬੱਚੇ ਬਹੁਤ ਚੰਗੇ ਪਾਊ, ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ। ਆਹ ਵੈੜ ਵੀ ਬਾਈ ਚੰਗੀ ਆ, ਸੂਈ ਸਵਾਈ ਹੈਗੀ, ਬੱਚਾ ਮਗਰ ਬੱਚਾ, ਲੇਵਾ ਕਮਾਲ ਦਾ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।